ਅੱਜ ਦੀ ਪੀੜ੍ਹੀ ਨੇ ਗੁਰੂ ਘਰਾਂ ਨੂੰ, ਇਹ ਗੱਲ ਸੱਚੀ ਹੈ ਤੇ ਕੌੜੀ ਹੈ, ਯਾਦ ਰੱਖਿਓ, ਗੁਰੂ ਘਰਾਂ ਨੂੰ, ਮੰਦਰਾਂ ਮਸਜਿਦਾਂ ਨੂੰ ਆਸ਼ਕੀ ਦਾ ਅੱਡਾ ਬਣਾ ਲਿਆ ਬਾਬਾ ਜੀ, ਆਸ਼ਕੀ ਦਾ ਅੱਡਾ। ਮਾਤਾ ਗੁਜਰੀ ਕਾਲਜ ਹੈ ਫਤਿਹਗੜ੍ਹ ਸਾਹਿਬ, ਇਹ ਗੱਲ ਚੁਭਣੀ ਹੈ ਕਈਆਂ ਨੂੰ। ਮਾਤਾ ਗੁਜਰੀ ਕਾਲਜ ਹੈ ਫਤਿਹਗੜ੍ਹ ਸਾਹਿਬ। ਭਲਿਆ ਲੋਕਾ, ਉਹ ਜਿਹੜਾ ਦੀਨ ਦੁਨੀਆ ਦੇ ਮਾਲਕ 7 ਸਾਲ ਦੀ ਉਮਰ ਦੇ ਵਿੱਚ ਆਪਣੇ ਬੱਚਿਆਂ ਨੂੰ ਵਾਰ ਗਿਆ ਦੁਨੀਆ ਤੋਂ, ਉਸ ਕਾਲਜ ਨੂੰ ਆਸ਼ਕੀ ਦਾ ਅੱਡਾ ਬਣਾਤਾ ਲੋਕਾਂ ਨੇ। ਯਾਦ ਰੱਖਿਓ, ਇਹ ਗੱਲ ਸੱਚੀ ਹੈ ਤੇ ਕੌੜੀ ਹੈ, ਚੁਭਣੀ ਬਹੁਤ ਲੋਕਾਂ ਨੂੰ ਹੈ। ਭਲਿਆ ਲੋਕਾ, ਜਿਹਦਾ ਨਾਂ ਧੰਨ ਧੰਨ ਮਾਤਾ ਗੁਜਰ ਕੌਰ ਕਾਲਜ ਹੋਵੇ ਤੇ ਉੱਥੇ ਜਾ ਕੇ ਦੇਖ ਲਿਓ, ਜੇ ਮੈਂ ਝੂਠਾ ਹੋਵਾਂ, ਜੁੱਤੀ ਤੁਹਾਡੀ ਸਿਰ ਮੇਰਾ। ਬੇੜਾ ਗਰਕ ਇੱਥੇ ਹੋ ਰਿਹਾ ਹੈ। ਓਏ ਭਲਿਆ ਲੋਕਾ, ਇਹ ਗੁਰੂ ਘਰ, ਇਹਨਾਂ ਨੂੰ ਗੁਰੂ ਘਰ ਰਹਿਣ ਦਿਓ।